ਅੰਮ੍ਰਿਤਸਰ ਦੇ ਇਲਾਕਾ ਰਾਮਬਾਗ ਦੇ U P H C ਵਿਖੇ ਸਿਵਲ ਸਰਜਨ ਡਾਕਟਰ ਵਿਜੇ ਕੁਮਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਨੈਸ਼ਨਲ ਟੀਕਾਕਰਨ ਦਿਵਸ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸ਼੍ਰੀ ਅਸ਼ੋਕ ਤਲਵਾਰ, ਅਰਵਿੰਦਰ ਭੱਟੀ, ਗੁਲਜ਼ਾਰ ਸਿੰਘ ਬਿੱਟੂ ਨੇ ਉਦਘਾਟਨ ਆਪਣੇ ਕਰ ਕਮਲਾਂ ਨਾਲ ਕੀਤਾ ਅਤੇ ਇਸ ਮੌਕੇ ਤੇ ਹਰਵਿੰਦਰ ਸਿੰਘ ਪੰਸਾਰੀ ਵੀ ਮੌਜੂਦ ਸਨ। ਸ਼੍ਰੀ ਅਸ਼ੋਕ ਤਲਵਾਰ ਜੀ ਨੇ ਛੋਟੇ ਬੱਚਿਆਂ ਨੂੰ ਪੋਲੀਓ ਦੀਆਂ ਬੂੰਦਾਂ ਪਿਲਾਈਆਂ ਅਤੇ ਇਸ ਪੋਲੀਓ ਵਰਗੀ ਭਿਆਨਕ ਬਿਮਾਰੀ ਤੋਂ ਜਾਣੂ ਕਰਵਾਇਆ। ਮੈਡਮ ਕਮਲਦੀਪ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅੱਜ ਹਰ ਜਗ੍ਹਾ ਤੇ ਪੋਲੀਓ ਬੂਥ ਲਗਾਏ ਗਏ ਹਨ ਅਤੇ ਛੋਟੇ ਬੱਚਿਆਂ ਨੂੰ ਬੂੰਦਾਂ ਪਿਲਾਈਆਂ ਗਈਆਂ ਹਨ, ਸੋ ਸਾਨੂੰ ਸਭ ਨੂੰ ਚਾਹੀਦਾ ਹੈ ਕਿ ਆਪਣੇ ਛੋਟੇ ਬੱਚਿਆਂ ਦਾ ਵਿਸ਼ੇਸ਼ ਖਿਆਲ ਰੱਖੀਏ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਅ, ਮੈਂ ਆਪਣੇ ਦੇ ਨਾਲ ਭੱਟੀ ਸਾਹਿਬ ਨੇ, ਬਿੱਟੂ ਸਾਹਿਬ ਨੇ, ਗੁਲਜ਼ਾਰ ਬਿੱਟੂ ਜੀ ਨੇ ਪਲਸ ਪੋਲੀਓ ਅਭਿਆਨ ਦੋ ਬੂੰਦ ਅ, ਰਾਮਬਾਗ ਹੈਲਥ ਸੈਂਟਰ ਦੇ ਵਿੱਚ ਅਸੀਂ ਆਏ ਹੈਗੇ ਆ। ਇੱਥੇ ਬੱਚਿਆਂ ਨੂੰ ਦੋ ਬੂੰਦ ਪੋਲੀਓ ਡ੍ਰੌਪ ਪਿਲਾਈ ਹੈ ਤਾਂ ਕਿ ਸਾਡਾ ਕੋਈ ਆਲਰੇਡੀ ਇੰਡੀਆ ਮੁਕਤ ਹੈਗਾ ਪੋਲੀਓ ਤੋਂ, ਲੇਕਿਨ ਇਹਦੇ ਨੀਅਰ ਬਾਈ ਕੰਟਰੀਜ਼ ਬੰਗਲਾਦੇਸ਼ ਹੈ, ਸ਼੍ਰੀਲੰਕਾ ਹੈ, ਪਾਕਿਸਤਾਨ ਹੈ, ਤਾਂ ਉੱਥੇ ਪੋਲੀਓ ਅੱਜ ਵੀ ਹੈ ਕਾਫੀ, ਤਾਂ ਕਿ ਸਾਡਾ ਦੇਸ਼ ਪੂਰਾ ਸੁਰੱਖਿਅਤ ਰਵੇ, ਸਾਡੇ ਬੱਚੇ ਤੰਦਰੁਸਤ ਰਹਿਣ। ਇਸ ਕਰਕੇ ਭਾਰਤ ਸਰਕਾਰ ਨੇ ਇੱਕ ਪ੍ਰੀਕੌਸ਼ਨ ਲਿਆ ਹੈਗਾ, ਪੰਜਾਬ ਸਰਕਾਰ ਪ੍ਰੀਕੌਸ਼ਨ ਲੈ ਰਹੀ ਹੈ ਕਿ ਕੋਈ ਬੱਚਾ ਕੋਈ ਪੋਲੀਓ ਤੋਂ ਗ੍ਰਸਤ ਨਾ ਹੋਏ। ਉਸ ਕਰਕੇ ਉਸ ਅਭਿਆਨ 'ਚ ਅਸੀਂ ਅੱਜ ਸ਼ਾਮਿਲ ਹੋਏ ਹੈ। ਭੱਟੀ ਸਾਹਿਬ ਮੇਰੇ ਨਾਲ ਆਏ, ਗੁਲਜ਼ਾਰ ਬਿੱਟੂ ਜੀ ਵੀ ਨੇ, ਹੋਰ ਸਾਥੀ ਵੀ ਨੇ ਪਾਰਟੀ ਦੇ। ਤੋਂ ਬੱਚਿਆਂ ਨੂੰ ਦੋ ਦੋ ਡ੍ਰੌਪ ਪੋਲੀਓ ਦੇ ਡ੍ਰੌਪ ਲਾਏ ਗਏ ਹੈਗੇ। ਆਹੀ ਕਾਮਨਾ ਹੈਗੀ ਹੈ ਸਭ ਨੂੰ ਕਿ ਆਹੀ ਨਾਲ ਸੰਦੇਸ਼ ਵੀ ਦੇਣਾ ਚਾਹੁੰਦਾ ਹੈਗਾ ਕਿ ਸਾਰੇ ਬੱਚੇ ਜਿੰਨੇ ਇਸ ਏਰੀਏ ਦੇ ਹੈਗੇ ਹੈ, ਇਸ ਹੈਲਥ ਸੈਂਟਰ ਚ ਆਉਣ, ਜਿਹੜੇ ਦੋ ਸਾਲ ਤੋਂ ਛੋਟੇ ਬੱਚੇ, ਦੋ ਜ਼ੀਰੋ ਤੋਂ ਪੰਜ ਸਾਲ ਦੇ ਬੱਚੇ, ਉਹ ਦੋ ਡ੍ਰੌਪ ਪੋਲੀਓ ਦੇ ਜ਼ਰੂਰ ਉਹਨਾਂ ਦੇ ਪੇਰੈਂਟਸ ਅੱਜ ਆ ਕੇ ਬੱਚਿਆਂ ਨੂੰ ਪਿਲਾਉਣ। ਇੰਨਾ ਹੀ ਕਹਿੰਦਾ ਹੋਇਆ ਸਭ ਦਾ ਧੰਨਵਾਦ।
ਪੀਐਚਸੀ ਰਾਮਬਾਗ। ਪਲਸ ਪੋਲੀਓ, ਜਿਵੇਂ ਕਿ ਸਾਨੂੰ ਚੇਅਰਮੈਨ ਸਾਹਿਬ ਨੇ ਪਹਿਲਾਂ ਦੱਸਿਆ ਕਿ ਸਾਡੇ ਦੇਸ਼ ਚੋਂ ਪੋਲੀਓ ਖਤਮ ਹੋ ਚੁੱਕੀ ਹੈ, ਪਰ ਹਰ ਥੋੜ੍ਹੀ ਥੋੜ੍ਹੀ ਦੇਰ ਬਾਅਦ ਸੰਡੇ ਦੇ ਸੰਡੇ ਇਹ ਪਲਸ ਪੋਲੀਓ ਮੁਹਿੰਮ ਚੱਲਦੀ ਹੈ, ਜਿਹਦੇ 'ਚ ਜ਼ੀਰੋ ਤੋਂ ਲੈ ਕੇ ਪੰਜ ਸਾਲ ਤੱਕ ਦੇ ਬੱਚਿਆਂ ਨੂੰ ਇਹ ਡ੍ਰੌਪ ਪਿਲਾਏ ਜਾਂਦੇ ਆ। ਅੱਜ ਚੇਅਰਮੈਨ ਸਾਹਿਬ ਨੇ, ਅਸੀਂ, ਗੁਲਜ਼ਾਰ ਬਿੱਟੂ ਜੀ ਨੇ, ਸਾਰਿਆਂ ਨੇ ਇਹ ਬੱਚਿਆਂ ਨੂੰ ਦੋ ਦੋ ਡ੍ਰੌਪਸ ਪਿਲਾਏ। ਤੇ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਜਿੱਥੇ ਵੀ ਤੁਸੀਂ ਕਿਤੇ ਹੋ, ਜਿੱਦਾਂ ਕਿ ਐਡ 'ਚ ਵੀ ਕਿਹਾ ਜਾਂਦਾ ਕਿ ਬੱਚਾ ਬਿਮਾਰ ਹੋਵੇ ਤਦ ਵੀ, ਬੱਚਾ ਪਹਿਲਾਂ ਡ੍ਰੌਪਸ ਲੱਗ ਚੁੱਕੇ ਹੈ ਤਾਂ ਵੀ, ਹਰ ਬੱਚੇ ਨੂੰ ਜਿਹੜਾ ਸਿਫਰ ਤੋਂ ਲੈ ਕੇ ਪੰਜ ਸਾਲ ਤੱਕ ਹੈ, ਉਹਨੂੰ ਜ਼ਰੂਰ ਪੋਲੀਓ ਡ੍ਰੌਪਸ ਪਿਲਾਓ ਤਾਂ ਕਿ ਪੋਲੀਓ ਵਰਗੀ ਇਹ ਭਿਆਨਕ ਬਿਮਾਰੀ ਸਾਡੇ ਦੇਸ਼ 'ਚ ਕਦੀ ਆ ਵੀ ਨਾ ਸਕੇ। Thank you.
ਮੇਰਾ ਨਾਮ ਕਮਲਦੀਪ ਭੱਲਾ, ਮੈਂ ਡਿਪਟੀ ਮਾਸ ਮੀਡੀਆ ਅਫਸਰ, ਸਿਵਲ ਸਰਜਨ ਅੰਮ੍ਰਿਤਸਰ। ਅੱਜ ਸਾਡਾ ਨੈਸ਼ਨਲ ਇਮਿਊਨਾਈਜੇਸ਼ਨ ਡੇ ਦਾ ਰਾਊਂਡ ਹੈ। ਇਹ ਰਾਊਂਡ ਸਾਡਾ ਤਿੰਨ, ਚਾਰ ਤੇ ਪੰਜ ਨੂੰ ਤਿੰਨ ਦਿਨ ਚੱਲਣਾ ਹੈ। ਇਸ ਰਾਊਂਡ ਦੇ ਤਹਿਤ ਅਸੀਂ ਜ਼ੀਰੋ ਤੋਂ ਲੈ ਕੇ ਪੰਜ ਸਾਲ ਦੇ ਬੱਚਿਆਂ ਨੂੰ ਪਹਿਲੇ ਦਿਨ, ਜਿਵੇਂ ਅੱਜ ਤਿੰਨ ਤਰੀਕ ਹੈ, ਬੂਥ ਐਕਟੀਵਿਟੀ ਦੇ ਵਿੱਚ ਤੇ ਅਗਲੇ ਦੋ ਦਿਨ ਅਸੀਂ ਘਰ ਤੋਂ ਘਰ ਜਾ ਕੇ ਉਹਨਾਂ ਨੂੰ ਪੋਲੀਓ ਦੀਆਂ ਬੂੰਦਾਂ ਪਿਲਾਉਂਦੇ ਹਾਂ। ਇਹ ਏਰੀਆ ਮੈਮ ਸਾਡਾ ਹੈਗਾ ਯੂਪੀਐਚਸੀ ਰਾਮਬਾਗ ਦੇ ਅੰਡਰ ਆਉਂਦਾ ਹੈ। ਇਸ ਏਰੀਆ ਦੇ ਵਿੱਚ ਅਸੀਂ ਲਗਭਗ ਜਿਹੜੇ ਚਾਰ ਹਜ਼ਾਰ ਬੱਚਾ ਜਿਹੜਾ ਜ਼ੀਰੋ ਤੋਂ ਪੰਜ ਸਾਲ ਦਾ, ਉਹਨੂੰ ਕਵਰ ਕਰਨਾ ਹੈ ਤੇ ਇਹਦੇ ਲਈ ਅਸੀਂ ਤਿੰਨ ਦਿਨ ਦੀ ਐਕਟੀਵਿਟੀ ਪਲਾਨ ਕੀਤੀ ਹੈ।